Sidhu Moose Wala ਬਾਈ ਦਾ ਗਾਣਾ ਤਾਂ ਨਵੰਬਰ ਦੇ ਵਿੱਚ ਆਉਣਾ, ਪਰ ਹੁਣ ਇਹ ਵੀ ਪਤਾ ਲੱਗ ਗਿਆ ਕਿ ਤੀਹ ਨਵੰਬਰ ਦੇ ਨੇੜੇ ਤੇੜੇ ਗਾਣਾ ਆ ਜਾਊਗਾ। ਇਹਦੀ ਕਨਫਰਮੇਸ਼ਨ ਕੀਤੀ ਹੈ ਇਸ ਇੰਟਰਵਿਊ ਦੇ ਵਿੱਚ ਸਿੱਧੂ ਬਾਈ ਦੇ ਫਾਦਰ ਸਾਹਿਬ ਨੇ। ਪਰ ਇਹਦੇ ਨਾਲ ਨਾਲ ਇਸ ਕਲਿੱਪ ਦੇ ਵਿੱਚ ਹੋਰ ਵੀ ਕਾਫੀ ਸਾਰੀਆਂ ਗੱਲਾਂ ਨੇ ਜਿਹੜੀਆਂ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਹੀ ਹੈ ਕਲਿੱਪ। ਸਭ ਤੋਂ ਪਹਿਲਾਂ ਤਾਂ ਇੰਟਰਵਿਊ ਕਰਨ ਵਾਲੇ ਨੇ ਇਹ ਪੁੱਛਿਆ ਕਿ ਸਿੱਧੂ ਬਾਈ ਦਾ ਗਾਣਾ ਕਦੋਂ ਆਊਗਾ, ਤੇ ਉਹਨਾਂ ਦੇ ਫਾਦਰ ਸਾਹਿਬ ਨੇ ਡੇਟ ਦੱਸੀ ਹੈ ਇੱਕ।
ਨਵਾਂ ਗੀਤ ਕਦੋਂ ਆ ਰਿਹਾ ਸਿੱਧੂ ਦਾ?
ਬਸ ਥੋੜੇ ਦਿਨਾਂ ਸ਼ੂਟਿੰਗ ਕੰਪਲੀਟ ਹੋ ਗਈ ਕੱਲ੍ਹ। ਜਿੰਨਾ ਐਡੀਟਿੰਗ ਵਾਲਾ ਜਿਹੜਾ ਛੋਟਾ ਮੋਟਾ ਕੰਮ ਹੈ ਉਹ ਕਰਕੇ ਕੋਸ਼ਿਸ਼ ਹੈ ਸਾਡੀ ਤੀਹ ਦੇ ਆਸੇ-ਪਾਸੇ ਛੱਡਦੀ ਹੈ।
ਹੂੰ।
ਇਸ ਤੋਂ ਇਲਾਵਾ ਸਿੱਧੂ ਬਾਈ ਦੇ ਮਾਤਾ ਜੀ ਨੇ ਇਹ ਵੀ ਦੱਸਿਆ ਕਿ ਜਿਹੜੇ ਲੋਕ ਕਹਿ ਰਹੇ ਨੇ ਕਿ ਏ ਆਈ ਨਾਲ ਗਾਣੇ ਬਣਾ ਬਣਾ ਕੇ ਛੱਡ ਰਹੇ ਨੇ, ਉਹਨਾਂ ਨੂੰ ਇੱਕ ਤਰ੍ਹਾਂ ਦਾ ਜਵਾਬ ਦਿੱਤਾ ਕਿ ਜਦੋਂ ਏ ਆਈ ਨਾਲ ਅਸੀਂ ਗਾਣੇ ਬਣਾ ਤੇ ਉਦੋਂ ਅਸੀਂ ਦੱਸ ਕੇ ਰਿਲੀਜ਼ ਕਰਾਂਗੇ ਕਿ ਇਹ ਏ ਆਈ ਨਾਲ ਬਣਾਇਆ ਹੋਇਆ ਹੈ।
ਜਿਹੜੇ ਕਹਿੰਦੇ ਨੇ ਵੀ ਸ਼ੁਭ ਦੇ ਗਾਣੇ ਵੀ ਏ ਆਈ ਨਾਲ ਬਣ ਰਹੇ ਨੇ ਹਨਾ,
ਹਾਂ, ਜਿੰਨੀ ਜਲਦੀ ਹੋ ਗਈ ਮਤਲਬ
ਹੂੰ।
ਜਿੱਦੇ ਏ ਆਈ ਨਾਲ ਅਸੀਂ ਗਾਣਾ ਬਣਾਇਆ ਨਾ, ਉਹਦੇ ਆਡੀਅੰਸ ਨੂੰ ਦੱਸ ਕੇ ਬਣਾਵਾਂਗੇ ਵੀ ਆਹ ਭਾਈ ਗਾਣਾ ਏ ਆਈ ਨਾਲ ਬਣਿਆ ਹੋਇਆ।
ਹੂੰ।
ਤੇ ਉਹਨਾਂ ਨੇ ਇੱਥੇ ਇਹ ਗੱਲ ਕਲੀਅਰ ਕੀਤੀ ਹੈ ਕਿ ਸਿੱਧੂ ਬਾਈ ਦੀ ਓਰੀਜਨਲ ਜਿਹੜੀ ਵੋਕਲ ਦੇ ਵਿੱਚ ਗਾਣੇ ਪਏ ਸੀ ਉਹੀ ਹੁਣ ਰਿਲੀਜ਼ ਹੋਏ ਨੇ ਹੁਣ ਤੱਕ, ਤੇ ਅੱਗੇ ਵੀ ਆਉਣ ਵਾਲੇ ਟਾਈਮ ਦੇ ਵਿੱਚ ਉਹੀ ਰਿਲੀਜ਼ ਹੋਣਗੇ। ਤੇ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਦੱਸਿਆ ਕਿ ਸਿੱਧੂ ਬਾਈ ਦਾ ਮੈਟਰ ਵੀ ਬਹੁਤ ਜ਼ਿਆਦਾ ਪਿਆ।
ਮੇਰੇ ਪੁੱਤ ਕੋਲੇ ਮੈਟਰ ਮੇਰੇ ਪੁੱਤ ਦਾ ਬਹੁਤ ਪਿਆ ਸਾਡੇ ਕੋਲ, ਬਸ ਇਹ ਦਿਮਾਗ 'ਚ ਨਾ ਰੱਖਣ ਵੀ ਇਹ ਏ ਆਈ ਨਾਲ ਬਣਾ ਬਣਾ ਕੇ ਛੱਡੀ ਜਾਂਦੇ। ਜਿੱਦੇ ਬਣਾਇਆ ਉਹਦੇ ਦੱਸ ਕੇ ਬਣਾਵਾਂਗੇ ਅਸੀਂ।
ਸਿੱਧੂ ਬਾਈ ਦੇ ਇੰਨੇ ਗਾਣੇ ਪਏ ਨੇ ਕਿ ਆਪਾਂ ਨੂੰ ਏ ਆਈ ਨਾਲ ਬਣਾਉਣ ਦੀ ਜ਼ਰੂਰਤ ਵੀ ਨਹੀਂ ਪੈਣੀ। ਜਦੋਂ ਕਈ ਸਾਲਾਂ ਬਾਅਦ ਸਿੱਧੂ ਬਾਈ ਦੀ ਵੋਕਲ ਵਾਲੇ ਗਾਣੇ ਖਤਮ ਹੋ ਗਏ, ਉਦੋਂ ਸੋਚ ਸਕਦੇ ਹਾਂ ਕਿ ਸਿੱਧੂ ਬਾਈ ਜਿਹੜੇ ਲਿਰਿਕਸ ਲਿਖ ਕੇ ਗਿਆ ਸੀ ਉਹਨੂੰ ਆਪਾਂ ਏ ਆਈ ਵਾਲੀ ਵੋਕਲ ਦੇ ਵਿੱਚ ਕਨਵਰਟ ਕਰਕੇ ਰਿਲੀਜ਼ ਕਰ ਦਈਏ। ਤੇ ਫਿਰ ਇੱਥੇ ਨਾਲ ਹੀ ਸਿੱਧੂ ਬਾਈ ਦੇ ਫਾਦਰ ਸਾਹਿਬ ਨੇ ਇਹ ਵੀ ਦੱਸਿਆ ਕਿ ਲੋਕ ਹੁਣ video ਤੇ ਵੀ ਸਵਾਲ ਚੁੱਕਦੇ ਨੇ ਕਿ video ਵੀ ਤੁਸੀਂ ਨਕਲੀ ਏ ਆਈ ਤੋਂ ਬਣਵਾ ਰਹੇ ਹੋ, ਕਿਸੇ ਹੋਰ ਨੂੰ ਵਿੱਚ ਯੂਜ਼ ਕਰਕੇ video ਬਣਵਾ ਰਹੇ ਹੋ।
ਓਰੀਜਨਲ ਗਾਣੇ ਨੇ, ਕਦੇ ਉਹਦਾ ਹਮ ਸ਼ਕਲ ਤੋਂ ਕਰਾਉਂਦੇ ਆ, ਕਦੇ ਉਹ ਤੋਂ ਤਾਂ ਕਰਨੇ ਪੈਣਗੇ ਸਾਨੂੰ।
ਪਰ ਉਹਨਾਂ ਨੇ ਇੱਥੇ ਇਹ ਦੱਸਿਆ ਕਿ ਸਿੱਧੂ ਬਾਈ ਦੇ ਜਿਹੜੇ ਲਿਰਿਕਸ ਨੇ, ਉਹਨਾਂ ਦੇ ਗਾਉਣ ਦਾ ਤਰੀਕਾ ਹੈ, ਉਹਨਾਂ ਦੀ ਲਿਖਤ ਹੈ ਜਿਹੜੀ, ਉਹੀ ਚੀਜ਼ ਬਿਲਬੋਰਡ ਤੇ ਜਾਂਦੀ ਹੈ, ਉਹਨੂੰ ਲੋਕ ਜ਼ਿਆਦਾ ਪਿਆਰ ਕਰਦੇ ਨੇ। ਤੇ ਉਹਨਾਂ ਲੋਕਾਂ ਨੂੰ ਜਵਾਬ ਦਿੱਤਾ ਜਿਹੜੇ ਏ ਆਈ ਦੀ ਗੱਲ ਕਰ ਰਹੇ ਨੇ ਕਿ ਤੁਸੀਂ ਏ ਆਈ ਨਾਲ ਬਣਾ ਕੇ ਆਪਣੇ ਗਾਣੇ ਉੱਥੋਂ ਤੱਕ ਪਹੁੰਚਾ ਦਿਓ ਜੇ ਤੁਹਾਨੂੰ ਲੱਗਦਾ ਕਿ ਸਿਰਫ ਏ ਆਈ ਨਾਲ ਬਣਾ ਕੇ ਗਾਣਾ ਚੱਲ ਸਕਦਾ ਹੈ।
ਪਰ ਜੇ ਕੋਈ ਬੰਦਾ ਲਿਰਿਕਸ ਇਹ ਗੱਲ ਸਾਬਤ ਕਰਦੇ, ਕੰਮ ਕਰਦੇ ਆ, ਸਾਡਾ ਗਾਣਾ ਜਾਂਦਾ, ਸਾਡਾ ਗਾਣਾ ਚੌਥੇ ਦਿਨ ਬਿਲਬੋਰਡ ਤੇ ਹੁੰਦਾ, ਤੇ ਅਸੀਂ ਕਿਉਂ ਐਵੇਂ ਦਿਮਾਗ ਖਰਚ ਕਰੀਏ ਵੀ ਕੌਣ ਕੀ ਕਹਿੰਦਾ।
ਇਹਦੇ ਵਿੱਚ ਬਹੁਤ ਵੱਡਾ ਰੋਲ ਹੈ ਸਿੱਧੂ ਬਾਈ ਦੀ ਖੁਦ ਦੀ ਲਿਖਤ ਦਾ, ਜਿੱਦਾਂ ਦੀ ਥਿੰਕਿੰਗ ਉਹਨਾਂ ਦੀ ਸੀ, ਜਿੱਦਾਂ ਦੀਆਂ ਗੱਲਾਂ ਉਹ ਸੋਚਦੇ ਸੀ, ਲਿਖਦੇ ਸੀ ਆਪਣੇ ਗਾਣਿਆਂ ਦੇ ਵਿੱਚ। ਇੱਕ ਖੁਸ਼ੀ ਵਾਲੀ ਗੱਲ ਇਹ ਵੀ ਹੈ ਕਿ ਜਿਹੜਾ ਨਵੰਬਰ ਦੇ ਵਿੱਚ ਗਾਣਾ ਆ ਰਿਹਾ ਹੈ, ਉਸ ਗਾਣੇ ਦੀ Official video ਵੀ ਨਾਲ ਹੀ ਰਿਲੀਜ਼ ਹੋਊਗੀ, ਜਿਹੜੀ ਕਿ ਇਸ ਇੰਟਰਵਿਊ ਦੇ ਵਿੱਚ ਹੀ ਦੱਸਿਆ ਉਹਨਾਂ ਨੇ ਕਿ ਉਸ video ਦੀ ਸ਼ੂਟਿੰਗ ਵੀ ਕੰਪਲੀਟ ਹੋ ਚੁੱਕੀ ਹੈ। ਇਦਾਂ ਵੀ ਹੋ ਸਕਦਾ ਸਿੱਧੂ ਬਾਈ ਦੇ ਛੋਟੇ ਬ੍ਰਦਰ ਵੀ ਵਿੱਚ video ਦੇ ਆਪਾਂ ਨੂੰ ਦਿਖਣ, ਕਿਉਂਕਿ ਉਹ ਵੀ ਹੁਣ ਚੱਲਣ ਲੱਗ ਗਿਆ ਤੇ ਉਹਦੀ ਵੀ ਹੁਣ ਪੋਸਟ ਪਾ ਕੇ ਪਿੱਛੇ ਜੇ ਦੱਸਿਆ ਹੀ ਸੀਗਾ ਕਿ ਗਾਣਾ ਆਉਣ ਵਾਲਾ। ਸੋ ਗਾਣੇ ਦੀ ਆਪਾਂ ਨੂੰ ਬਹੁਤ ਵੇਟ ਹੈ, ਤੀਹ ਨਵੰਬਰ ਤੱਕ ਗਾਣਾ ਆ ਜਾਊਗਾ। ਪਰ ਉਸ ਤੋਂ ਪਹਿਲਾਂ ਕੋਈ ਟੀਜ਼ਰ ਜਾਂ ਪੋਸਟਰ ਜਦੋਂ ਵੀ ਆਊਗਾ ਆਪਾਂ ਨੂੰ ਪਤਾ ਲੱਗ ਜਾਊਗਾ ਉਹਦਾ ਨਾਮ ਕੀ ਹੋਊਗਾ, ਉਹ leak ਹੋਊਗਾ ਜਾਂ ਫਰੈਸ਼ ਗਾਣਾ ਹੋਊਗਾ। ਪਰ ਤੁਹਾਨੂੰ ਕੀ ਲੱਗਦਾ ਕਿ ਉਹ ਗਾਣਾ ਕਿਹੜਾ ਹੋ ਸਕਦਾ? ਤੁਸੀਂ ਇਸ ਵੀਡੀਓ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ।